ਇੱਥੇ ਗਰਮੀ ਹੁੰਦੀ ਹੈ।
ਹਾਂ ਸਰਜੀਤ।
ਬਾਬਾ, ਤੂੰ ਮੈਨੂੰ ਐਂ ਦੱਸ।
ਆ ਬਣਾਓ ਇਹਨੂੰ, ਬਣਾ ਦੇ ਫਿਰ ਹੁਣ ਚੰਗੀ ਤਰ੍ਹਾਂ।
ਤੂੰ ਮੈਨੂੰ ਐਂ ਦੱਸ ਵੀ ਜਿਹੜਾ ਆਨੰਦ ਆਪਣੀ ਮੋਟਰ ਤੇ ਬੈਠ ਕੇ ਆਉਂਦਾ, ਉਹ ਭਲਾ ਹੋਟਲਾਂ 'ਚ ਵੀ ਆਉਂਦਾ?
ਨਾ ਨਾ, ਇਹ ਸਰਜੀਤ।
ਕਿਉਂ?
ਮੋਟਰਾਂ ਦਾ ਆਨੰਦ ਵੀਰੇ ਹੋਟਲਾਂ 'ਚ ਕਿੱਥੇ ਐ? ਨਾ ਨਾ, ਇਹ ਤਾਂ ਜਦੋਂ ਸ਼ਹਿਰੀ ਆਪਣੀ ਮੋਟਰ ਤੇ ਆਉਂਦੇ ਆ ਨਾ, ਤਾਂ ਦੇਖਦੇ ਹੀ ਰਹਿ ਜਾਣਗੇ ਵੀ ਹੈਂ।
ਹਾਂ, ਤੇ ਇੱਕ
ਜਦੋਂ ਸਵੀਮਿੰਗ ਪੂਲ ਬਣਿਆ ਹੋਵੇ। ਹਾਂ, ਤੂੰ ਦੱਸ ਹੁਣ ਕੀ ਕਹਿਣਾ।
ਇੱਕ ਤਾਂ ਮਹਾ ਕੁਦਰਤੀ ਨਜ਼ਾਰੇ, ਇੱਕ ਉੱਥੇ ਨਕਲੀ ਨਜ਼ਾਰੇ ਹਨਾ।
ਉਹ ਤਾਂ ਆਰਟੀਫਿਸ਼ਲ ਕੰਮ ਹੈ ਸਾਰਾ ਹੀ, ਖਾਣਾ ਵੀ ਆਰਟੀਫਿਸ਼ਲ। ਹੁਣ ਆਹ ਦੇਖ ਆਪਾਂ ਕਿੱਥੇ ਪਿਆ ਆਪਣਾ ਸਮਾਨ।
ਹਾਂ।
ਅਮਰੂਦ ਤੁਹਾਨੂੰ, ਆਏ ਹਾਏ, ਆਰਗੈਨਿਕ ਅਮਰੂਦ।
ਬਿਲਕੁਲ, ਬਿਨਾਂ ਰੇਹ ਸਪਰੇਅ
ਰੇਹ ਨਹੀਂ, ਸਪਰੇਅ ਨਹੀਂ, ਹਨਾ। ਹਲਦੀ। ਯਾਰ, ਕਿਆ ਬਾਤਾਂ ਨੇ, ਜਾਮਣ ਵੀ ਆਰਗੈਨਿਕ।
ਹਾਂ, ਬਿਲਕੁਲ ਬਾਈ।
ਬੰਦੇ ਵੀ ਆਰਗੈਨਿਕ ਯਾਰ।
ਇਹ ਜਿਹੜੀਆਂ ਫਿਰ ਸ਼ਹਿਰੀ ਚੀਜ਼ਾਂ ਆਪਾਂ ਖਾਂਦੇ ਆ ਲੈ ਕੇ, ਉਹ ਤਾਂ ਫਿਰ ਉਹਦੇ ਵਿੱਚ ਤਾਂ ਹਾਂ, ਰਲਿਆ ਹੁੰਦਾ ਇਹਦਾ ਸਮਾਨ।
ਆਹ ਦੇ ਉੱਤੇ ਮੌਸਮ ਦੇ।
ਸਵਾਦ ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ, ਜਾਣ ਦਾ ਨਾਂ ਹੀ ਨਹੀਂ ਲੈ ਰਿਹਾ।
ਨਾ ਜਿਹੜੇ ਚਿੱਟੇ ਪੀਂਦੇ ਨੇ, ਮੈਂ ਕਹਿੰਦਾ ਜੇ ਬੰਦਾ 10 ਦਿਨ ਆਪਣੇ ਕੋਲੇ ਮੋਟਰ ਤੇ ਆ ਜੇ, ਸਰਕਾਰ ਕਰਦੇ ਸ੍ਰੀਨਗਰ ਵਾਲੇ ਡੋਡੇ ਅਣਪਚ ਖੁੱਲ੍ਹੇ।
ਹਾਂ।
ਮੈਂ ਕਹਿੰਦਾ ਚਿੱਟੇ ਕਨੀ ਝਾਕਦੇ
ਝਾਕਦੇ ਹੀ ਨਹੀਂ ਹੈਗੇ, ਫਿਰ ਝਾਕਣਗੇ ਕਿਉਂ?
ਨਾਲੇ ਜਿਹੜੀਆਂ ਵਿਚਾਰੀਆਂ ਭੈਣਾਂ ਵਿਆਹੀਆਂ ਨੇ, ਉਹ ਖੁਸ਼।
ਖੁਸ਼, ਹਾਂ, ਸਹੀ ਗੱਲ
ਹੈ। ਚਿੱਟੇ ਨਾਲ ਭੈਣ ਚੋ ਰੱਜ ਰੱਜ ਕੁੱਟੀ ਜਾਂਦੇ ਨੇ ਵਿਚਾਰੇ।
ਚਿੱਟੇ ਵਾਲੇ ਦਾ ਤਾਂ ਇਹ ਨਹੀਂ ਪਤਾ ਵੀ ਅੱਜ ਤੜਕੇ ਵਗ ਗਿਆ, ਵਾਪਸ ਆ ਵੀ ਨਾ। ਪਰ ਭੁੱਕੀ ਵਾਲਾ ਤਾਂ ਬਾਈ ਘਰੇ ਵਾਪਸ ਆਊਗਾ ਹੀ।
ਉਹ ਤਾਂ ਯਾਰ ਪੋਚਾ ਵੀ ਲਾਉਂਦਾ ਭੁੱਕੀ ਵਾਲਾ ਤਾਂ, ਝਾੜੂ ਵੀ ਲਾਉਂਦਾ, ਕੱਪੜੇ ਵੀ ਧੋਂਦਾ। ਉਹ ਕਰਦਾ ਕੀ ਨਹੀਂ, ਮੈਨੂੰ ਐਂ ਦੱਸ।
ਲੜਦਾ ਨਹੀਂ ਬਸ ਕੱਲਾ।
ਹੈਂ?
ਲੜਦਾ ਨਹੀਂ ਉਹ।
ਲੜਨ ਦੀ ਤਾਂ ਗੱਲ ਬਾਹਲੀ ਦੂਰ ਆ, ਉਹਦਾ ਘਰ ਵਾਲੀ ਨੂੰ ਵੀ ਭੈਣ ਜੀ, ਭੈਣ ਜੀ ਕਹਿਣ ਲੱਗ ਜਾਂਦਾ 4 ਕੁ ਵਜੇ। ਹੈਂ?
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਕਹਿੰਦਾ ਕੁੱਟਣ ਦਾ ਬਾ ਪੁੱਛ ਨਾ ਕੁਛ, ਉਹਦਾ ਪੋਚਾ ਵੀ ਇਹੋ ਜਿਹੀ ਰੀਝ ਨਾਲ ਲਾਉਂਦਾ, ਦੂਜੇ ਦਿਨ ਘਰ ਵਾਲੀ ਵੀ ਕਹਿੰਦੀ ਹੈ।
ਫਰਸ਼ ਚੋਂ ਮਾਂ ਸੀਮਿੰਟ ਪਰਾਂ ਕਰਕੇ ਇੱਟਾਂ ਕੱਢ ਦਿੰਦਾ।
ਸਿਤਾਰੇ ਚਮਕਣ ਲਾਂਦਾ ਬਸ, ਪਰ ਆਏ ਹੋਣਾ ਅਣਪੱਸ ਡੋਡੇ।
ਬਿਲਕੁਲ ਬਾਈ।
ਫੇਰ ਗੱਲ ਬਣਦੀ ਹੈ ਨਾ। ਇਹ ਭਾਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਤੀ ਹੈ ਵੀ ਅਣਪੱਸ ਡੋਡਿਆਂ ਦੀ ਥੋੜ੍ਹੀ ਜਿਹੀ ਛੁੱਟ ਦੇ ਵੀਰ।
ਹਾਂ।
ਚਿੱਟੇ ਕੰਨੀਓਂ ਆ ਜਾਣ ਮੁੰਡੇ ਇੱਧਰ ਵਾਪਸ ਮੁੜ ਕੇ, ਹਨਾ।
ਚਿੱਟੇ ਤੋਂ ਛੁਟਕਾਰਾ ਹੋਵੇ।
ਚਿੱਟਾ ਆਮ ਵਿਕਦਾ ਹੈ, ਡੋਡੇ ਵਾਲੇ ਨੂੰ ਖਾਲੀ ਪੁੜੀਆਂ ਨੂੰ ਫੜੀ ਜਾਂਦੇ ਨੇ।
ਸਹੀ ਗੱਲ ਹੈ।
ਗੱਲ ਕਿੱਧਰ ਨੂੰ ਜਾਂਦੀ ਹੈ?
ਗਲਤ ਹੈ ਬਈ।
ਇਹ ਭਗਵੰਤ ਮਾਨ ਵੀਰ ਸਾਡੇ ਭਾਈਚਾਰੇ 'ਚ ਰਿਹਾ ਹੋਇਆ, ਤੈਨੂੰ ਸਭ ਪਤਾ ਹੈ।
ਹਾਂ।
ਹਨਾ, ਬਜ਼ੁਰਗ ਖਾਂਦੇ ਨੇ ਵਿਚਾਰੇ ਪੁਰਾਣੇ, ਇਹ ਅਣਪੱਸ ਡੋਡਿਆਂ ਨੂੰ ਖੁੱਲ੍ਹੀ ਛੁੱਟ ਦੇ ਵੀਰ। ਜੇ ਅੱਛਾ ਸਰਕਾਰ ਵੀ ਦੁਬਾਰੇ ਬਣ ਜੇ।
ਬਿਲਕੁਲ ਬਾਈ, ਬਿਲਕੁਲ।
ਦੇਖ ਚਾਹੇ ਲੱਖ ਕੁਛ ਅੱਜ ਆ, ਪਰ ਜੇ ਅਣਪੱਸ ਡੋਡੇ ਖੁੱਲ੍ਹ ਕਰਤੇ ਤੈਂ, ਆ ਵੱਟ ਤੇ ਪਈ ਆ ਸਰਕਾਰ
ਹਾਂ। 28 ਚ, 28 ਚ, 28 ਚ ਵੱਟ ਤੇ ਪਈ ਆ।
ਹਾਂ, ਹਾਂ। ਇਹ ਕਾਹਨੂੰ ਕਹਿਣਾ ਫਿਰ।
ਸੁਣੀ ਭਾਈ ਭਗਵੰਤ ਮਾਨ ਸਿਓ, ਸੁਣੀ ਬੇਨਤੀ ਭਾਈ, ਸੁਣੀ ਬੇਨਤੀ ਸਾਡੀ।
ਹਾਂ, ਅਮਲੀਆਂ ਦੀ ਅਰਜ਼ ਸੁਣ ਕੇ ਨਾ ਤੂੰ ਕਦੇ ਇਕੱਠ ਰੱਖ ਕੇ ਦੇਖ।
ਹਾਂ।
ਜਗਰਾਉਂ, ਲੁਧਿਆਣਾ ਮੰਡੀ 'ਚ, ਦਾਣਾ ਮੰਡੀ 'ਚ ਇਕੱਠ ਰੱਖ ਕੇ ਦੇਖ ਵੀ ਅਮਲੀਆਂ ਦਾ ਇਕੱਠ ਹੈ ਭਾਈ ਅੱਜ। ਦੁੱਖੜੇ ਸੁਣਨੇ ਨੇ।
ਚਿੱਟੇ ਵਾਲਾ ਨਾ ਕੋਈ ਆਵੇ।
ਨਾ, ਨਾ, ਤੀਜਾ ਬੰਦਾ ਨਾ ਆਵੇ। ਨਾ, ਨਾ, ਆ ਜੇ ਚਾਹੇ ਚਿੱਟੇ ਵਾਲਾ। ਉਹ ਜਦ ਅਨਪਸ ਡੋਡਿਆਂ ਦੇ ਗੁਣ ਦੱਸਣਗੇ ਨਾ, ਚਿੱਟੇ ਵਾਲਾ ਕਹੂ, ਮੈਂ ਨਹੀਂ ਭਾਈ ਚਿੱਟਾ ਪੀਂਦਾ।
ਸੁਣੂਗਾ।
ਭਾਈ ਆਹ ਚੀਜ਼ ਆਮ ਕਰ ਦੋ, ਮੈਂ ਤਾਂ ਡੋਡੇ ਖਾਊਂ। ਹਾਂ। ਹੈਂ? ਇਹ ਭਾਈ ਮੁੱਖ ਮੰਤਰੀ ਨੂੰ ਸਾਡੀ ਅਪੀਲ ਹੈ, ਡੋਡੇ ਆਮ ਕਰੋ, ਅਮਲੀਆਂ ਦਾ ਇਕੱਠ ਰੱਖੋ। ਭਾਈ ਝੱਟ ਦੇਖੋ ਜਵਾਨੀ ਭਾਈ ਪੰਜਾਬ ਦੀ ਬਚ ਜੂ। ਠੀਕ ਹੈ, ਪਰ ਅਸੀਂ ਨਸ਼ੇ ਦੇ ਨਹੀਂ ਹੱਕ 'ਚ ਹੈਗੇ।
ਹਾਂ, ਨਾ, ਬਿਲਕੁਲ ਨਹੀਂ ਬਾਈ।
ਨਸ਼ੇ ਦੇ ਹੱਕ 'ਚ ਨਹੀਂ, ਪਰ ਅਸੀਂ ਬਦਲਾਅ ਦੱਸ ਰਹੇ ਹਾਂ।
ਹੋਕਾ ਤਾਂ ਦੇਣਾ ਪੈਂਦਾ ਨਾ।
ਹਾਂ, ਬਦਲ ਦੱਸ ਰਹੇ ਹਾਂ ਵੀ ਭਾਈ ਚਿੱਟੇ ਦਾ ਬਦਲ ਅਨਪਸ ਡੋਡੇ। ਹਾਂ। ਸੀਰੀਅਸਲੀ ਗੱਲ ਹੈ, ਜਵਾਨੀ ਬਚ ਰਹੂ, ਨਹੀਂ ਪੰਜਾਬ ਬਹੁਤ ਪੁੱਠੇ ਰਾਹ ਤੇ ਚੱਲ ਪਿਆ।
ਬਿਲਕੁਲ, ਬਿਲਕੁਲ।
ਇਹਨਾਂ ਨੇ 500-700 ਦਾ ਚਿੱਟਾ ਪੀਣਾ ਹੁੰਦਾ ਹੈ, ਉਹਦੇ ਪਿੱਛੇ ਬੰਦਾ ਵੀ ਮਾਰਦੇ ਨੇ, ਸਭ ਕੁਝ।
ਚੋਰੀਆਂ ਵੀ ਕਰਦੇ ਨੇ, ਮਾਂ ਬਾਪ ਨੂੰ ਵੀ ਕੁੱਟਦੇ ਨੇ,
ਘਰ ਵਾਲੀਆਂ ਨੂੰ ਵੀ ਕੁੱਟਦੇ ਨੇ ਵੀਰੇ, ਵਾਲੀਆਂ ਵੀ ਲਾਹੁੰਦੇ ਨੇ ਘਰ ਵਾਲੀਆਂ।
ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਚੋਰੀਆਂ ਵੀ ਕਰਦੇ ਨੇ।
ਹਾਂ, ਜੇ ਗੱਲ ਸੱਚੀ ਹੋਈ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ, ਠੀਕ ਹੈ?
ਧੰਨਵਾਦ।
ਸਰਜੀਤ ਬੋਦੇ ਦੀ ਐਕਟਿੰਗ ਵਧੀਆ ਲੱਗੀ, ਕਮੈਂਟ ਕਰ ਦਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।